ਸੋਰਠ ਮਹੱਲਾ ਪੰਜਵਾਂ ਘਰ ਪਹਿਲਾ। ਜਾ ਕੇ ਹਿਰਦੇ ਬਸਿਆ ਤੂੰ ਕਰਤੇ, ਤਾਂ ਕੀ ਤੈਂ ਆਸ ਪੁਜਾਈ। ਦਾਸ ਆਪਣੇ ਕੋ ਤੂੰ ਬਿਸਰੇ ਨਾਹੀ, ਚਰਨ ਧੂਰ ਮਨ ਭਾਈ। ਜਾ ਕੇ ਹਿਰਦੇ ਬਸਿਆ ਤੂੰ ਕਰਤੇ, ਤਾਂ ਕੀ ਤੈਂ ਆਸ ਪੁਜਾਈ। ਦਾਸ ਆਪਣੇ ਕੋ ਤੂੰ ਬਿਸਰੇ ਨਾਹੀ, ਚਰਨ ਧੂਰ ਮਨ ਭਾਈ। ਤੇਰੀ ਅਕਥ ਕਥਾ ਕਥਨ ਨ ਜਾਈ, ਗੁਣ ਨਿਧਾਨ ਸੁਖ ਦਾਤੇ ਸੁਆਮੀ, ਸਭ ਤੇ ਊਚ ਵਡਾਈ। ਰਹਾਉ। ਸੋ ਸੋ ਕਰਮ ਕਰਤ ਹੈ ਪ੍ਰਾਣੀ, ਜੈਸੀ ਤੂੰ ਜੈਸੀ ਤੁਮ ਲਿਖ ਪਾਈ। ਸੇਵਕ ਕੋ ਤੁਮ ਸੇਵਾ ਦੀਨੀ, ਦਰਸ਼ਨ ਦੇਖ ਅਘਾਈ। ਸਰਬ ਨਿਰੰਤਰ ਤੁਮੈ ਸਮਾਨੇ, ਜਾ ਕੋ ਤੁਧ ਆਪ ਬੁਝਾਈ। ਗੁਰ ਪ੍ਰਸਾਦ ਮਿਟਿਓ ਅਗਿਆਨਾ, ਪ੍ਰਗਟ ਭਏ ਸਭ ਠਾਈ। ਸੋਈ ਗਿਆਨੀ ਸੋਈ ਧਿਆਨੀ, ਸੋਈ ਪੁਰਖ ਸੋ ਭਾਈ। ਕਹੁ ਨਾਨਕ ਜਿਸ ਭਏ ਦਿਆਲਾ, ਤਾਂ ਕੋ ਮਨ ਤੇ ਬਿਸਰ ਨ ਜਾਈ। ਕਹੁ ਨਾਨਕ ਜਿਸ ਭਏ ਦਿਆਲਾ, ਤਾਂ ਕੋ ਮਨ ਤੇ ਬਿਸਰ ਨ ਜਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਪਿਆਰ ਵਾਲਿਓ, ਸਤਸੰਗੀ ਜਨੋ, ਅੱਜ ਆਪਾਂ ਪਾਵਨ ਪਵਿੱਤਰ ਅੰਗ ਛੇ ਸੌ ਦਸ ਤੇ ਸੁਭਾਏਮਾਨ ਸ਼ਬਦ ਪੜ੍ਹਿਆ, ਜਿਹਦੇ ਵਿੱਚੋਂ ਆਪਾਂ ਇੱਕ ਰਹਾਉ ਵਾਲੀ ਪੰਕਤੀ ਦੇਖਾਂਗੇ, ਕਿਉਂਕਿ ਰਹਾ ਰਹਾਉ ਵਾਲੀ ਪੰਕਤੀ ਦੇ ਵਿੱਚ ਸਾਰਾ ਨਿਚੋੜ ਹੁੰਦਾ ਸ਼ਬਦ ਦਾ। ਮਹਾਰਾਜ ਨੇ ਰਹਾਉ ਵਾਲੀ ਪੰਕਤੀ 'ਚ ਦੱਸਿਆ ਵੀ ਸੋ ਸੋ ਕਰਮ ਕਰਤ ਹੈ ਪ੍ਰਾਣੀ, ਜੈਸੀ ਤੁਮ ਲਿਖ ਪਾਈ। ਉਹ ਪ੍ਰਾਣੀ ਅਸ਼ ਪ੍ਰਾਣੀ ਇਨਸਾਨ ਮਨੁੱਖ ਕਹਿ ਲਓ, ਸਰੀਰ ਕਰਕੇ ਬੀਬੀ ਆ ਚਾਹੇ ਭਾਈ ਆ, ਵੀ ਉਹੀ ਕੰਮ ਕਰਦਾ ਹੈ ਜੋ ਤੂੰ ਉਸ ਦੇ ਭਾਗਾਂ ਵਿੱਚ ਲਿਖਿਆ ਹੈ।
ਜੀਵ ਜੰਤੂਆਂ ਤੇ ਵੀ ਗੱਲ ਲਾ ਲੈਂਦੇ ਆਪਾਂ, ਕਿਉਂਕਿ ਜੀ ਜੀਵ ਜੰਤੂ ਵੀ ਉਹਦੇ ਨਿਯਮ ਵਿੱਚ ਆ। ਜਿਹੋ ਜਿਹੀ ਉਹਨੇ ਉਹਨੂੰ ਉਹਨਾਂ ਨੂੰ ਸਰੀਰ ਦਿੱਤਾ, ਉਹੋ ਜਿਹਾ ਖਾਣਾ ਦਾਣਾ ਦਿੱਤਾ। ਕਈ ਮਾਸਾਹਾਰੀ ਜੀਵ ਨੇ, ਕਈ ਕੰਕਰ ਚੁਗਣ ਵਾਲੇ ਨੇ, ਕਈ ਜੀਵ ਮਿੱਟੀ ਫੱਕਣ ਵਾਲੇ ਨੇ, ਕਈ ਜੀਵ ਹਵਾ ਫੱਕਣ ਵਾਲੇ ਨੇ। ਹਵਾ ਫੱਕ ਕੇ ਹੀ ਉਹਨਾਂ ਦਾ ਗੁਜ਼ਾਰਾ ਹੁੰਦਾ, ਜੀਵਨ ਚੱਲਦਾ। ਕਈ ਸੂਰਜ ਦੀਆਂ ਕਿਰਨਾਂ ਨਾਲ ਜੀਵ ਚੱਲਣ ਵਾਲੇ ਨੇ। ਸੋ ਬੇਅੰਤ ਅਕਾਲ ਪੁਰਖ, ਅਕਾਲ ਪੁਰਖ ਵਾਹਿਗੁਰੂ ਉਹ ਬੇਅੰਤ ਹੈ, ਉਹਦਾ ਅੰਤ ਨਹੀਂ ਪਾਇਆ ਜਾ ਸਕਦਾ। ਉਹ ਕਿੱਡੇ ਵੱਡੇ ਪਸਾਰੇ ਵਾਲਾ ਤੇ ਕੀ ਕੁਛ ਕਰ ਰਿਹਾ ਹੈ। ਸਮਝਾਇਆ ਕਿਹਨੂੰ ਇੱਥੇ? ਮਨੁੱਖ ਨੂੰ। ਵੀ ਦੇਖ ਮਨੁੱਖ, ਗੁਣ ਨਿਧਾਨ ਸੁਖ ਦਾਤੇ ਸੁਆਮੀ ਸਭ ਤੇ ਊਚ ਵਡਾਈ। ਉਸ ਗੁਣਾਂ ਦੇ ਖਜ਼ਾਨੇ, ਗੁਣਾਂ ਦੇ ਭਰਪੂਰ ਭੰਡਾਰੇ ਸੁਆਮੀ ਦਾ ਕੋਈ ਅੰਤ ਨਹੀਂ ਪਾ ਸਕਦਾ, ਉਹਦੀ ਬੜੀ ਉੱਚੀ ਵਡਿਆਈ ਹੈ। ਤੇ ਸੋ ਸੋ ਕਰਮ ਕਰਤ ਹੈ ਪ੍ਰਾਣੀ, ਜੈਸੀ ਤੁਮ ਲਿਖ ਪਾਈ। ਸੇਵਕ ਕੋ ਤੁਮ ਸੇਵਾ ਦੀਨੀ, ਦਰਸ਼ਨ ਦੇਖ ਅਘਾਈ। ਜਿਹੜੇ ਤੇਰੇ ਪਿਆਰੇ ਨੇ ਉਹਨਾਂ ਨੂੰ ਤੂੰ ਇਹ ਸੇਵਾ ਬਖਸ਼ੀ ਹੈ, ਇਹ ਦਾਤ ਦਿੱਤੀ ਆ, ਉਹ ਤੇਰਾ ਦਰਸ਼ਨ ਦੇਖ ਕੇ ਹੀ ਖੁਸ਼ ਰਹਿੰਦੇ ਨੇ, ਤੇਰਾ ਦਰਸ਼ਨ, ਤੇਰੇ ਦਰਸ਼ਨਾਂ ਦੀ ਤਾਂਘ ਵਿੱਚ ਹੀ ਰਹਿੰਦੇ ਨੇ। ਵਸਦਾ ਤੂੰ ਸਾਰਿਆਂ ਅੰਦਰ, ਸਰਬ ਨਿਰੰਤਰ ਤੁਮਹਿ ਸਮਾਨੇ, ਜਾ ਕੋ ਤੁਧ ਆਪ ਬੁਝਾਈ। ਸਾਰਿਆਂ ਦੇ ਅੰਦਰ ਵਸਦਾ ਤੂੰ, ਤੇ ਜਿਹਨੂੰ ਤੂੰ ਇਹ ਬਖਸ਼ਿਸ਼ ਕਰਕੇ ਸੋਝੀ ਦੇਤੀ, ਉਹਨੂੰ ਸਾਰੇ ਜੀਵਾਂ ਵਿੱਚ ਦਿਸਦਾ। ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਭਗਤ ਸਾਹਿਬ ਦੀ ਬਾਣੀ ਵਿੱਚੋਂ ਸ਼ਬਦ ਆ ਇਹ। ਕਹਿਣ ਦਾ ਭਾਵ ਆ ਵੀ ਉਹ ਅਕਾਲ ਪੁਰਖ ਵਾਹਿਗੁਰੂ ਨੇ ਹੀ ਸਾਰੀ ਸ੍ਰਿਸ਼ਟੀ ਨੂੰ ਸਾਜਿਆ, ਸਾਰੀ ਸ੍ਰਿਸ਼ਟੀ ਨੂੰ ਚਲਾਉਣ ਵਾਲਾ ਹੈ। ਸਾਰੇ ਤੱਤ, ਸਾਰੇ ਪਦਾਰਥ ਉਸ ਅਕਾਲ ਪੁਰਖ ਵਾਹਿਗੁਰੂ ਨੇ ਬਣਾਏ ਤੇ ਉਹਦੇ ਹੁਕਮ ਅੰਦਰ ਚੱਲ ਰਹੇ ਨੇ। ਸੋ ਜੋ ਆਪਾਂ ਲੜੀਵਾਰ ਕਰਦੇ ਹਾਂ ਸ਼ਬਦ ਸ਼ਲੋਕ ਮਹੱਲਾ ਪਹਿਲਾ, ਇੱਥੇ ਵੀ ਕੁਛ ਇਹੀ ਗੱਲ ਸਮਝ ਵਿੱਚ ਆਉਂਦੀ ਆ। ਸੱਚ ਕਾਲ ਕੂੜ ਵਰਤਿਆ, ਕਲ ਕਾਲਖ ਬੇਤਾਲ। ਇਹ ਆਪਾਂ ਕੱਲ੍ਹ ਪੰਕਤੀ ਪੜ੍ਹੀ ਸੀ, ਅੱਜ ਪੜ੍ਹੀ ਹੈ ਦੁਬਾਰੇ। ਸੰਸਕਾਰਾਂ ਸੰਸਕਾਰ ਜੀਵਾਂ ਦੇ ਹਿਰਦੇ ਵਿੱਚੋਂ ਸੱਚ ਉੱਡ ਗਿਆ, ਸੰਸਕਾਰ ਜੀਵਾਂ ਦੇ ਹਿਰਦੇ ਵਿੱਚੋਂ ਸੱਚ ਉੱਡ ਗਿਆ। ਕਹਿਣ ਦਾ ਭਾਵ ਆ ਵੀ ਸੱਚ ਵਾਲੇ ਸੰਸਕਾਰ ਸੰਸਾਰ ਇਨਸਾਨ ਤੋਂ ਉੱਡ ਗਏ, ਮਨੁੱਖ ਕੋਲੋਂ ਬਹੁਤ ਦੂਰ ਚਲੇ ਗਏ ਸੱਚ ਵਾਲੇ ਸੰਸਕਾਰ। ਮਨੁੱਖ ਕੀ ਕਰ ਰਿਹਾ? ਹੇਰ ਫੇਰ ਵਿੱਚ ਜੁੜਿਆ, ਇੱਧਰੋਂ ਵੀ ਬਣਾ ਲਾ, ਉੱਧਰੋਂ ਬਣਾ ਲਾ, ਵਿਰਲਿਆਂ ਨੂੰ ਛੱਡ ਕੇ ਜੀ, ਕਿਉਂਕਿ ਗੱਲ ਤਾਂ ਫਿਰ ਸੰਸਾਰ ਦੀ ਹੀ ਕਰਨੀ ਪੈਂਦੀ ਹੈ ਨਾ। ਸੰਸਾਰ ਦੇ ਵਿੱਚ ਹੈਣ ਬਿਰਲੇ ਘਣੇ ਨਾਹੀ ਫੈਲ ਫੱਕੜ ਸੰਸਾਰ। ਇਹ ਵੀ ਗੁਰਬਾਣੀ ਦੀ ਪੰਕਤੀ ਆ, ਗੁਰੂ ਦਾ ਸ਼ਬਦ ਆ, ਗੁਰੂ ਦੇ ਬਚਨ ਨੇ ਵੀ ਬੜੇ ਪਿਆਰੇ ਨੇ ਅਕਾਲ ਪੁਰਖ ਵਾਹਿਗੁਰੂ ਦੇ, ਰੱਬ ਦੇ ਪਿਆਰੇ ਬਹੁਤ ਨੇ, ਗੁਰੂ ਦੇ ਪਿਆਰੇ ਬਹੁਤ ਨੇ, ਜਿਹੜੇ ਗੁਰੂ ਦੀ ਖਾਤਰ ਜਾਨ ਕੁਰਬਾਨ ਕਰ ਦਿੰਦੇ ਨੇ। ਪਰ ਉਹ ਜੱਗ ਦੇ ਵਿੱਚ ਆ ਜਾਂਦੇ ਨੇ ਬਿਰਲੇ ਜਿਹੜੇ ਚੰਗੇ ਕੰਮ ਕਰਨ ਵਾਲੇ, ਤੇ ਜ਼ਿਆਦਾਤਰ ਸੱਚ ਨਾਲੋਂ ਟੁੱਟੇ ਹੋਏ ਲੋਕਾਂ ਦੀ ਗੱਲ ਕਰਦੇ ਨੇ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ, ਅਤੇ ਕੂੜ ਹੀ ਕੂੜ ਪ੍ਰਧਾਨ ਹੋ ਰਿਹਾ ਹੈ। ਕਲਯੁਗ ਦੀ ਪਾਪਾਂ ਦੀ ਕਾਲਖ ਦੇ ਕਾਰਨ ਜੀਵ ਭੂਤਨੇ ਬਣ ਰਹੇ ਹਨ। ਇਨਸਾਨ ਨੂੰ ਇਨਸਾਨ ਨਹੀਂ ਸਮਝਣਾ, ਆਪ ਦੀ ਹੈਂਕੜੀ ਜਗਾਉਂਦਾ ਹਰੇਕ ਕੋਈ। ਆਪਣੇ ਆਪਣੇ ਇੱਧਰ ਇੱਕ ਏਰੀਏ 'ਚ ਇਹੀ ਕਹਿੰਦੇ ਨਾ ਵੀ ਜੇ ਕੋਈ ਆਕੜਦਾ ਜ਼ਿਆਦਾ, ਆਪਾਂ ਕਹਿੰਦੇ ਹੈਂਕੜੀ ਜੀ ਜ਼ਿਆਦਾ ਦਿਖਾਉਣਾ ਤੂੰ। ਬਿਰਲਿਆਂ ਨੂੰ ਛੱਡ ਕੇ ਆ ਜੀ, ਇਹ ਸਾਰੇ ਨਹੀਂ, ਪਰ ਉਹ ਗੱਲ ਸੰਸਾਰ ਦੀ ਕੋਈ ਕਰਨੀ ਆ। ਸੱਚ ਕਾਲ ਕੂੜ ਵਰਤਿਆ ਕਲ ਕਾਲਖ ਬੇਤਾਲ। ਬੇਤਾਲੇ ਹੋਏ ਫਿਰਦੇ ਨੇ ਲੋਕ, ਮਨ ਨੂੰ ਈਰਖਾ ਦੀ ਕਾਲਖ ਲੱਗੀ ਹੋਈ ਆ, ਵਹਿਮਾਂ ਭਰਮਾਂ ਦੀ ਕਾਲਖ ਵਿੱਚ ਫਸੇ ਹੋਏ ਨੇ ਲੋਕ। ਪਰ ਗੁਰੂ ਦਾ ਗਿਆਨ ਕੱਢ ਲੈਂਦਾ ਜੀ, ਗੁਰੂ ਦੇ ਗਿਆਨ ਨਾਲ ਜੁੜ ਜੀਏ। ਮਹਾਰਾਜ ਨੇ ਦੱਸਿਆ ਇੱਥੇ, ਵਾਹਿਗੁਰੂ, ਸੰਸਕਾਰ ਜੀਵਾਂ ਦੇ ਹਿਰਦੇ ਵਿੱਚੋਂ ਸੱਚ ਉੱਡ ਗਿਆ ਹੈ ਅਤੇ ਕੂੜ ਹੀ ਕੂੜ ਪ੍ਰਧਾਨ ਹੋ ਰਿਹਾ ਹੈ। ਕਲਯੁਗ ਦੀ ਪਾਪਾਂ ਦੀ ਕਾਲਖ ਦੇ ਕਾਰਨ ਜੀਵ ਭੂਤਨੇ ਬਣ ਰਹੇ ਹਨ। ਭਾਵ ਜਗਤ ਦਾ ਮੋਹ ਪ੍ਰਬਲ ਹੋ ਰਿਹਾ ਹੈ। ਜਗਤ ਦੇ ਸਾਜਣਹਾਰ ਨਾਲ ਸਾਂਝ ਬਣਾਉਣ ਦਾ ਖਿਆਲ ਜੀਵਾਂ ਦੇ ਹਿਰਦਿਆਂ ਵਿੱਚੋਂ ਦੂਰ ਹੋ ਰਿਹਾ ਹੈ ਅਤੇ ਸਿਮਰਨ ਤੋਂ ਬਿਨਾਂ ਜੀਵ ਮਾਨੋ ਭੂਤਨੇ ਹਨ।
ਬੀਓ ਬੀਜ ਪਤ ਲੈ ਗਏ, ਅਬ ਕਿਉ ਉਗਵੇ ਦਾਲ। ਇਹ ਮੈਂ ਪਹਿਲਾਂ ਦੱਸਿਆ ਜੀ ਵੀ ਇਹ ਪੰਕਤੀਆਂ ਆਪਾਂ ਕੱਲ੍ਹ ਕਰੀਆਂ ਸੀ ਤੇ ਹੁਣ ਦੁਬਾਰੇ ਸ਼ੁਰੂ ਵਿੱਚ ਆ ਗਈਆਂ, ਜਾਣੀ ਕੱਲ੍ਹ ਲਾਸਟ 'ਤੇ ਆਈਆਂ ਸੀ। ਕਈ ਵਾਰੀ ਸੁਣਨ ਵਾਲੇ ਵੀਰੋ ਲਾਸਟ ਤੱਕ ਪੰਕਤੀਆਂ ਨਹੀਂ ਵੀ ਸੁਣਦੇ, ਵਿਚਾਲਿਓਂ ਕੱਟ ਜਾਂਦੇ ਨੇ। ਚਲੋ ਅੱਜ ਜੇ ਜਦੋਂ ਦੁਬਾਰਾ ਸੁਣਨਗੇ, ਦੁਬਾਰੇ ਪੰਕਤੀਆਂ ਉਹਨਾਂ ਦੇ ਸਾਹਮਣੇ ਆ ਜਾਣਗੀਆਂ ਗੁਰੂ ਦੀਆਂ। ਮਹਾਰਾਜ ਕਹਿੰਦੇ ਜਿਨ੍ਹਾਂ ਨੇ ਹਰੀ ਦਾ ਨਾਮ ਬੀਜ ਆਪਣੇ ਹਿਰਦੇ ਵਿੱਚ, ਜਿਨ੍ਹਾਂ ਨੇ ਆਪਣੇ ਹਿਰਦਾਂ ਹਿਰਦਿਆਂ ਵਿੱਚ ਬੀਜਿਆ, ਉਹ ਇਸ ਜਗਤ ਤੋਂ ਸੋਭਾ ਖੱਟ ਗਏ। ਤੇ ਪਰ ਹੁਣ ਨਾਮ ਦਾ ਅੰਕੁਰ ਫੁੱਟਣੋਂ ਰਹਿ ਗਿਆ। ਪ੍ਰਭੂ ਪਰਮਾਤਮਾ ਦਾ ਨਾਮ ਦਾ ਅੰਕੁਰ ਹੁਣ ਫੁੱਟਦਾ ਨਹੀਂ ਜੀਵਾਂ ਦੇ ਅੰਦਰੋਂ, ਕਿਉਂਕਿ ਆਪਦੇ ਲੋਭ ਲਾਲਚ ਦੇ ਵਿੱਚ ਤੇ ਆਪਦੀ ਮੈਂ ਹੈਂਕੜੀ ਦੇ ਵਿੱਚ ਹੀ ਤੁਰੇ ਫਿਰਦੇ ਨੇ ਲੋਕ। ਬਿਰਲਿਆਂ ਨੂੰ ਛੱਡ ਕੇ ਕਿਹਾ ਜੀ, ਸਾਰੇ ਨਹੀਂ ਇੱਕੋ ਜਿਹੇ। ਇੱਥੇ ਵੀ ਇਹੀ ਲਿਖਿਆ। ਤੇ ਜਿਨ੍ਹਾਂ ਦੇ ਅੰਦਰ ਵੱਸਦਾ ਸੀ, ਆਪਾਂ ਨੂੰ ਆਪਾਂ ਇਤਿਹਾਸ ਤੋਂ ਜਾਣੂ ਹਾਂ ਵੀ ਗੁਰੂ ਦਾ ਪਿਆਰਾ ਕਹਿੰਦਾ, ਆਰੇ ਨਾਲ ਤਾਂ ਭਾਵੇਂ ਚੀਰਨ ਲੱਗਾ ਤੂੰ, ਪਰ ਮੇਰਾ ਮੁੱਖ ਗੁਰੂ ਦੇ ਵੱਲ ਕਰਦੀਂ। ਗੁਰੂ ਦੀ ਬਖਸ਼ੀ ਹੋਈ ਮੋਹਰ, ਕੇਸ ਨਹੀਂ ਕਟਾਉਣੇ। ਤਾਰੂ ਭਾਈ ਭਾਈ ਤਾਰੂ ਸਿੰਘ ਕਹਿੰਦਾ ਖੋਪਰ ਤੋੜ ਦੇ, ਕਿਉਂਕਿ ਤੁਹਾਡਾ ਜ਼ੋਰ ਚੱਲਦਾ ਨਾ ਹੁਣ ਵੀ ਤੁਸੀਂ ਕਰ ਸਕਦੇ ਹੋ, ਬਸ ਇਹ ਮੇਰੀ ਸ਼ਰਤ ਆ ਵੀ ਮੈਂ ਕੇਸ ਨਹੀਂ ਕੱਟਣ ਦੇਣੇ, ਖੋਪਰ ਤੋੜ ਦੇ ਬਸ ਤੂੰ। ਤਾਂ ਹੀ ਆਪਾਂ ਸ਼ਬਦ ਪੜ੍ਹਦੇ ਹਾਂ ਨਾ, ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਸਾਹੋ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ, ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਦਰਸ਼ਨ ਇਸ਼ਨਾਨ, ਨਾਮ ਦੀ ਦਾਤ ਬਖਸ਼ੋ। ਸ੍ਰੀ ਦਰਬਾਰ ਸਾਹਿਬ ਦੇ ਦਰਸ਼ਨ ਕਰਦੇ ਰਹੀਏ ਅਸੀਂ। ਇਹ ਵੀ ਬਚਨ ਆਉਂਦੇ ਆ, ਸਿਰ ਜਾਏ ਤਾਂ ਜਾਏ ਮੇਰਾ ਸਿੱਖੀ ਸਿਦਕ ਨਾ ਜਾਏ। ਇਹ ਭਰੋਸੇ ਵਾਲਿਆਂ ਦੀ ਅਵਸਥਾ ਬਣਦੀ ਆ। ਮਹਾਰਾਜ ਕਹਿੰਦੇ ਭਾਈ ਜੇ ਤੂੰ ਆਪਣੇ ਮਨ ਨੂੰ ਪਵਿੱਤਰ ਕਰਕੇ ਗੁਰੂ ਦੇ ਚਰਨੀਂ ਲੱਗ ਕੇ ਪ੍ਰਭੂ ਪਰਮਾਤਮਾ ਦੇ ਨਾਮ ਦਾ ਬੀਜ ਬੀਜੇਗਾ ਤਾਂ ਜ਼ਰੂਰ ਉੱਗੇਗਾ। ਜੇ ਭਾਈ ਮਨ ਦਾਲ ਵਾਂਗੂ ਦਫਾੜ ਹੈ, ਫੇਰ ਨਹੀਂ ਉੱਗਣਾ, ਫੇਰ ਨਹੀਂ ਉੱਗਣਾ। ਦਫਾੜ ਦਾ ਭਾਵ ਆ ਵੀ ਗੁਰੂ ਸਾਹਿਬ ਨੂੰ ਮੱਥਾ ਟੇਕਦੇ ਆ, ਗੁਰੂ ਦੀ ਗੱਲ ਵੀ ਸੁਣਦੇ ਆ, ਬਾਣੀ ਵੀ ਪੜ੍ਹ ਸੁਣ ਲਈਦੀ ਆ ਤੇ ਹੋਰ ਪਾਸੇ ਵੀ ਫਿਰ ਭੱਜ ਲਈਦਾ। ਕੋਈ ਕਹਿੰਦਾ ਛੱਲਾ ਪਾ ਲਓ ਤੁਹਾਡੇ ਗੋਡਿਆਂ ਦਾ ਦਰਦ ਹਟ ਜੂ, ਕੋਈ ਕਹਿੰਦਾ ਧਾਗਾ ਬੰਨ੍ਹ ਲਓ ਸੋਗੇ ਤੁਹਾਡੇ ਗੋਡਿਆਂ ਦਾ ਦਰਦ ਹਟ ਜੂ, ਮੋਢੇ ਦੁਖਣੋਂ ਹਟ ਜਾਣਗੇ। ਇਸ ਕੰਮ 'ਚ ਹੀ ਲੋਕੀ ਭੱਜੇ ਫਿਰਦੇ ਨੇ।
ਹਾਲਾਂਕਿ ਸਰੀਰਕ ਪ੍ਰੋਬਲਮ ਆ, ਦਵਾਈ ਵੈਦਿਕ ਕੋਈ ਮਤਲਬ ਗੁਰੂ ਸਾਹਿਬ ਵੀ ਵੈਦ ਰੱਖਦੇ ਹੁੰਦੇ ਸੀ, ਦਸ਼ਮੇਸ਼ ਪਿਤਾ ਤੱਕ ਵੈਦ ਰੱਖਿਆ ਗੁਰੂ ਸਾਹਿਬਾਂ ਨੇ। ਆਪਾਂ ਸਾਖੀਆਂ ਸੁਣਦੇ ਹਾਂ, ਇਤਿਹਾਸ ਸੁਣਦੇ ਹਾਂ। ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦਾ ਐਡਾ ਵੱਡਾ ਦਵਾਖਾਨਾ ਸੀ, ਕਿਸੇ ਵੀ ਬਿਮਾਰੀ ਦਾ ਜਿਹਦਾ ਕਿਤੋਂ ਵੀ ਇਲਾਜ ਨਹੀਂ ਹੁੰਦਾ, ਉਸ ਦਵਾਖਾਨੇ 'ਚ ਇਲਾਜ ਹੋ ਜਾਂਦਾ ਸੀ। ਕਿਉਂਕਿ ਸਰੀਰਕ ਪ੍ਰੋਬਲਮ ਵਾਸਤੇ, ਸਰੀਰਕ ਬਿਮਾਰੀ ਵਾਸਤੇ ਗੁਰੂ ਸਾਹਿਬ ਨੇ ਦਵਾਈ ਬੂਟੀ ਦਾ ਵੀ ਪ੍ਰਬੰਧ ਨਾਲ ਨਾਲ ਕਰ ਰੱਖਿਆ ਸੀ। ਅਤੇ ਹੁਣ ਚੱਲਦਾ ਕੰਮ ਵੀ ਧਾਗਾ ਪਵਾ ਲਓ ਜੀ, ਹੱਥ ਹੌਲਾ ਕਰਾ ਲਓ ਜੀ, ਛੱਲਾ ਪਾ ਲਓ ਜੀ, ਇਹ ਸਭ ਕੁਛ ਹੋ ਜੂ। ਨਾ, ਸਰੀਰਕ ਬਿਮਾਰੀ ਆ, ਕੋਈ ਪ੍ਰੋਬਲਮ ਆ ਤਾਂ ਉਹਦੀ ਦਵਾਈ ਬੂਟੀ ਲੈਣੀ ਆ, ਦੇਸੀ ਲੈ ਲਓ, ਐਲੋਪੈਥੀ ਲੈ ਲਓ, ਹੋਮੋਪੈਥੀ ਲੈ ਲਓ, ਬਥੇਰੀਆਂ ਦਵਾਈਆਂ ਨੇ। ਪਰ ਜਿਹੜੇ ਮਨ ਦੀ ਬਿਮਾਰੀ ਦਾ ਇਲਾਜ ਆ, ਉਹ ਗੁਰੂ ਦਾ ਗਿਆਨ ਆ। ਜੋ ਮਨ ਨੂੰ ਬਿਮਾਰੀਆਂ ਲੱਗੀਆਂ ਹੋਈਆਂ ਨਾ ਸਾਡੇ, ਕਿਹੜੀਆਂ ਬਿਮਾਰੀਆਂ ਨੇ ਮਨ ਨੂੰ? ਈਰਖਾ, ਦਵੈਤ, ਸਾੜਾ, ਨਿੰਦਿਆ ਚੁਗਲੀ, ਵਹਿਮ ਭਰਮ, ਕਰਮ ਕਾਂਡ, ਵਿਸ਼ੇ ਵਿਕਾਰ, ਇਹ ਮਨ ਨੂੰ ਬਿਮਾਰੀਆਂ ਨੇ। ਇਹਨਾਂ ਬਿਮਾਰੀਆਂ ਦਾ ਇਲਾਜ ਗੁਰਬਾਣੀ ਨੇ ਕਰਨਾ। ਉਹ ਵੀ ਜਦੋਂ ਅਸੀਂ ਗੁਰਬਾਣੀ ਦੀ ਦਵਾਈ ਲੈਣੀ ਸ਼ੁਰੂ ਕਰਤੀ ਤਾਂ ਮਨ ਦਾ ਇਲਾਜ ਹੋਏਗਾ। ਅੱਗੇ ਮਹਾਰਾਜ ਦੱਸਦੇ ਨੇ, ਜੇ ਇੱਕ ਹੋਏ ਤਾਂ ਉਗਵੈ ਰੁੱਤੀ ਹੂ ਰੁੱਤ ਹੋਏ। ਮਹਾਰਾਜ ਕਹਿੰਦੇ ਬੀਜ ਉੱਗਦਾ ਤਾਂ ਹੀ ਹੈ ਜੇ ਬੀਜ ਸਾਬਤ ਹੋਵੇ ਅਤੇ ਬੀਜਣ ਦੀ ਰੁੱਤ ਵੀ ਚੰਗੀ ਹੋ ਫਬੀ ਹੋਵੇ, ਕਿਉਂਕਿ ਰੁੱਤ ਮੁਤਾਬਕ ਹੀ ਬੀਜ ਬੀਜਿਆ ਜਾਂਦਾ। ਝੋਨੇ ਦੀ ਰੁੱਤ ਸੀ, ਝੋਨਾ ਬੀਜੇਗਾ, ਕਣਕ ਦੀ ਰੁੱਤ ਆਏਗੀ, ਕਣਕ ਬੀਜੀ ਜਾਏਗੀ ਕੱਤੇ 'ਚ। ਹੁਣ ਪ੍ਰਭੂ ਪਰਮਾਤਮਾ ਦਾ ਨਾਮ ਬੀਜਣ ਵਾਸਤੇ ਸਾਨੂੰ ਰੁੱਤ ਮਿਲੀ ਹੋਈ ਆ ਮਨੁੱਖੇ ਜਨਮ ਦੀ। ਮਨੁੱਖੇ ਜਨਮ ਵਾਲੀ ਰੁੱਤ ਵਿੱਚ ਹੀ ਇਹ ਬੀਜ ਬੀਜਿਆ ਜਾਣਾ ਅਤੇ ਹਰਾ ਵੀ ਇਸੇ ਰੁੱਤ ਵਿੱਚ ਹੀ ਹਰਾ ਹੋਣਾ, ਕਿਉਂਕਿ ਬੱਤ ਲੱਗੀ ਆ ਨਾ ਹੁਣ ਹੁਣ ਬੱਤ ਲੱਗੀ ਹੋਈ ਆ, ਮਨੁੱਖੇ ਜਨਮ ਦੀ ਦਾਤ ਮਿਲੀ ਆ। ਹੁਣ ਪ੍ਰਭੂ ਪਰਮਾਤਮਾ ਦੇ ਨਾਮ ਦਾ ਬੀਜ ਬੀਜਣ ਦਾ ਸਮਾਂ ਹੈ। ਜਿਹਨੇ ਬੀਜ ਲਿਆ ਉਹ ਖੱਟੀ ਖੱਟ ਜਾਏਗਾ, ਜਿਹਨੇ ਨਹੀਂ ਬੀਜਿਆ ਬਸ ਫਿਰ ਤਾਂ ਉਹ ਬੰਜਰ ਰਹਿ ਜਾਣੀ ਹੈ ਜ਼ਮੀਨ। ਜਿਵੇਂ ਜ਼ਮੀਨਾਂ ਦੇ ਵਿੱਚ ਜਿਹੜੀਆਂ ਦੇ ਵਿੱਚ ਨਹੀਂ ਬੀਜ ਬੀਜਿਆ ਜਾਂਦਾ ਨਾ, ਬੰਜਰ ਪਈਆਂ, ਬੰਜਰ ਕਹਿੰਦੇ ਆਪਾਂ ਉਹਨਾਂ ਨੂੰ ਪੰਜਾਬੀ 'ਚ, ਕੁਛ ਨਹੀਂ ਹੁੰਦਾ ਉੱਥੇ। ਕਈ ਕੱਲਰ ਜ਼ਮੀਨਾਂ ਨੇ, ਉੱਥੇ ਵੀ ਕੁਛ ਨਹੀਂ ਹੁੰਦਾ। ਜੇ ਸਾਨੂੰ ਹੁਣ ਪ੍ਰਭੂ ਪਰਮਾਤਮਾ ਨੇ ਮਨੁੱਖੇ ਜਨਮ ਸਰੀਰ ਦੀ ਦਾਤ ਦਿੱਤੀ ਆ, ਜ਼ਮੀਨ ਦਿੱਤੀ ਆ, ਜੇ ਕੱਲਰ ਹੀ ਰੱਖ ਲਈ ਜਾਂ ਬੰਜਰ ਹੀ ਰੱਖ ਲਈ, ਫਿਰ ਕੋਈ ਲਾਭ ਨਹੀਂ ਹੋਣਾ। ਸੌਖੀ ਧਾਰਨਾ ਨਾਲ ਸਮਝ ਆ ਜਾਂਦੀ ਹੈ ਗੱਲ। ਪ੍ਰਭੂ ਪਰਮਾਤਮਾ ਦੇ ਨਾਮ ਦਾ ਬੀਜ ਬੀਜਣ ਦੀ ਵਕਤ ਆ ਜੀ ਹੁਣ। ਮਹਾਰਾਜ ਕਹਿੰਦੇ ਜੇ ਇੱਕ ਹੋਏ ਤਾਂ ਉਗਵੇ ਰੁੱਤੀ ਹੂ ਰੁੱਤ ਹੋਏ।
ਬੀਜ ਉਗਾਉਣਾ ਤਾਂ ਹੀ ਹੈ ਜੇ ਬੀਜ ਸਾਬਤ ਹੋਵੇ ਤਾਂ ਹੀ ਉੱਗੇਗਾ। ਸਾਬਤ ਦਾ ਮਤਲਬ ਵੀ ਤੇਰੀ ਪ੍ਰਭੂ ਪਰਮਾਤਮਾ ਦੇ ਨਾਲ ਹੀ ਬਿਰਤੀ ਜੁੜੀ ਹੋਵੇ। ਇਹ ਨਹੀਂ ਵੀ ਗੁਰੂ ਸਾਹਿਬ ਨੂੰ ਮੱਥਾ ਵੀ ਟੇਕ ਲਿਆ, ਗੁਰਬਾਣੀ ਵੀ ਸੁਣ ਲਈ, ਸ਼ਬਦ ਵਿਚਾਰ ਵੀ ਕਰ ਲਈ ਤੇ ਹੋਰ ਪਾਸੇ ਨੂੰ ਵੀ ਚਲੇ ਗਏ, ਫਿਰ ਦਫਾੜ ਆ, ਦਫਾੜ ਨਹੀਂ ਉੱਗਦਾ ਹੁੰਦਾ, ਸਾਬਤ ਹੀ ਉੱਗੇਗਾ। ਮਹਾਰਾਜ ਨੇ ਦੱਸਿਆ ਇਸੇ ਤਰ੍ਹਾਂ ਰੱਬ ਦਾ ਨਾਮ ਅੰਕੁਰ ਵੀ ਤਾਂ ਹੀ ਫੁੱਟਦਾ ਹੈ ਜੇ ਮਨ ਸਾਬਤ ਹੋਵੇ, ਜੇ ਪੂਰਨ ਤੌਰ 'ਤੇ ਰੱਬ ਵੱਲ ਲੱਗਾ ਰਹੇ ਅਤੇ ਸਮਾਂ ਅੰਮ੍ਰਿਤ ਵੇਲਾ ਵੀ ਖੁੰਝਾਇਆ ਨਾ ਜਾਏ। ਵੈਸੇ ਤਾਂ ਗੁਰਬਾਣੀ ਦਾ ਫੈਸਲਾ ਵੀ ਸੱਚ ਨੌ ਅੰਮ੍ਰਿਤ ਵੇਲਾ ਸੱਚ ਨੌ ਵਡਿਆਈ ਵਿਚਾਰ, ਵੀ ਜਦੋਂ ਗੁਰੂ ਦੇ ਸ਼ਬਦ ਦੀ ਵਡਿਆਈ ਹੁੰਦੀ ਆ, ਸੱਚੇ ਨਾਮ ਦੀ ਵਡਿਆਈ ਹੁੰਦੀ ਆ, ਉਦੋਂ ਹੀ ਅੰਮ੍ਰਿਤ ਵੇਲਾ। ਜਿਹੜਾ ਦਿਨ ਰਾਤ ਕਰਕੇ ਸਮਾਂ, ਉਹ ਚਾਹੇ ਦੋ ਵਜੇ ਆ ਤੇ ਚਾਹੇ ਬਾਰਾਂ ਵਜੇ ਆ, ਉਹ ਕੋਈ ਫਰਕ ਨਹੀਂ। ਪਰ ਅੰਮ੍ਰਿਤ ਵੇਲੇ ਜਾਗਣ ਨੂੰ ਅਸੀਂ ਮੇਨ ਮੰਨਿਆ, ਗੁਰੂ ਸਾਹਿਬਾਂ ਨੇ ਵੀ ਕਿਹਾ ਸਾਨੂੰ ਵੀ ਅੰਮ੍ਰਿਤ ਵੇਲਾ ਇੱਕ ਤਾਂ ਸਰੀਰ ਦਾ ਆਰਾਮ ਹੋਇਆ ਹੁੰਦਾ, ਦਿਮਾਗ ਵੀ ਫਰੈਸ਼ ਹੁੰਦਾ, ਰੌਲ ਗੋਲ ਵੀ ਨਹੀਂ ਹੁੰਦੀ, ਟਿਕਾਅ ਹੁੰਦਾ। ਵੀ ਅੰਮ੍ਰਿਤ ਵੇਲੇ ਉੱਠ ਕੇ ਤੀਜੇ ਪਹਿਰ, ਚੌਥੇ ਪਹਿਰ, ਤਿੰਨ ਕੁ ਵਜੇ, ਚਾਰ ਕੁ ਵਜੇ ਉੱਠ ਕੇ ਤੂੰ ਪ੍ਰਭੂ ਪਰਮਾਤਮਾ ਦੀ ਯਾਦ ਵਿੱਚ ਜੁੜ। ਤੇ ਗੁਰਬਾਣੀ ਦਾ ਫੈਸਲਾ ਤਾਂ ਇਹ ਆ ਵੀ ਹਾਥ ਪਾਉ ਸਭ ਕਾਮ ਕਰ ਚੀਤ ਨਿਰੰਜਣ ਨਾਲ, ਵੀ ਆਪਣਾ ਕਾਰੋ ਵਿਹਾਰ ਕਰਦਾ ਹੋਇਆ ਹੀ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜਿਆ ਰਹੇ। ਨਾਨਕ ਪਾਹੇ ਬਾਹਰਾ ਕੋਰੇ ਰੰਗ ਨ ਸੋਏ। ਗੁਰੂ ਮਹਾਰਾਜ ਜੀ ਕਹਿੰਦੇ ਨੇ ਜੇ ਲਾਗ ਨਾ ਵਰਤੀ ਜਾਏ ਤਾਂ ਕੋਰੇ ਕੱਪੜੇ ਨੂੰ ਉਹ ਸੋਹਣਾ ਪੱਕਾ ਰੰਗ ਨਹੀਂ ਚੜ੍ਹਦਾ। ਆਪਾਂ ਵੀ ਵੈਸੇ ਪਹਿਲਾਂ ਚੜ੍ਹਾਉਂਦੇ ਹੀ ਰਹੇ ਹਾਂ ਰੰਗ, ਰਜਾਈਆਂ ਚੰਦੇ ਰੰਗ ਦੇ ਰਹੇ ਆ, ਕਿਉਂਕਿ ਕੋਰੇ ਰੰਗ 'ਤੇ ਨਹੀਂ ਕੱਪੜਾ ਚੜ੍ਹਦਾ, ਜਿਹਨੂੰ ਸਿਲਕੀ ਜਿਹਾ ਕਹਿੰਦੇ ਆਪਾਂ। ਸਾਦੇ 'ਤੇ ਹੀ ਚੜ੍ਹੂਗਾ, ਸਾਦੇ ਕੱਪੜੇ 'ਤੇ ਰੰਗ ਚੜ੍ਹਦਾ। ਅਸੀਂ ਮਨ ਨੂੰ ਵੀ ਆਪਣੇ ਨੂੰ ਸਾਦਾ ਜਿਹਾ ਰੱਖਣਾ, ਜ਼ਿਆਦੇ ਆਪਣੇ ਆਪ ਨੂੰ ਗਿਆਨਵਾਨ ਨਹੀਂ ਅਖਵਾਉਣਾ ਵੀ ਜੋ ਮੈਂ ਕਹਿ ਤਾ ਉਹੀ ਠੀਕ ਆ, ਨਹੀਂ, ਜੋ ਗੁਰੂ ਕਹਿੰਦੇ ਉਹ ਠੀਕ ਆ, ਗੁਰੂ ਦੀ ਗੱਲ ਮੰਨਣੀ ਆ। ਸਾਦਾ ਜਿਹਾ ਮਨ ਰੱਖਣਾ, ਫਿਰ ਪ੍ਰਭੂ ਪਰਮਾਤਮਾ ਦੇ ਨਾਮ ਦਾ ਰੰਗ ਚੜ੍ਹ ਜੂ। ਭੈ ਵਿੱਚ ਖੁੰਬ ਚੜਾਈਏ ਸ਼ਰਮ ਪਹਾ ਤਿਨ ਹੋਏ। ਮਹਾਰਾਜ ਕਹਿੰਦੇ ਇਸੇ ਤਰ੍ਹਾਂ ਜੇ ਇਸ ਕੋਰੇ ਮਨ ਨੂੰ ਰੱਬ ਦੇ ਨਾਮ ਰੰਗ ਵਿੱਚ ਸੋਹਣਾ ਰੰਗ ਦੇਣਾ ਹੋਵੇ ਤਾਂ ਪਹਿਲਾਂ ਇਸ ਨੂੰ ਰੱਬ ਦੇ ਡਰ ਰੂਪ ਖੁੰਬ 'ਤੇ ਧਰੀ ਦੇ ਧਰੀਏ। ਕਹਿਣ ਦਾ ਭਾਵ ਆ ਵੀ ਪ੍ਰਭੂ ਪਰਮਾਤਮਾ ਦੇ ਡਰ ਵਿੱਚ ਰਹੀਏ, ਕਿਸੇ ਵੀ ਕਿਸਮ ਦਾ ਮਾੜਾ ਕੰਮ ਨਾ ਕਰੀਏ, ਇਹ ਧਿਆਨ ਰੱਖੀਏ ਵੀ ਉਹ ਪ੍ਰਭੂ ਪਰਮਾਤਮਾ ਦੇਖ ਰਿਹਾ ਮੈਨੂੰ।
ਜੇ ਇਹ ਬਿਰਤੀ ਬਣ ਗਈ, ਉਹ ਪ੍ਰਮਾਤਮਾ ਦੇਖ ਰਿਹਾ, ਫਿਰ ਨਿਕਟ ਬੁੱਝੇ ਬੁਰਾ ਨਾ ਕਰੇ। ਫਿਰ ਉਹ ਗੁਰੂ ਦਾ ਪਿਆਰਾ ਭੈਣ ਆ ਚਾਹੇ ਭਾਈ ਆ, ਫਿਰ ਉਹ ਜਦੋਂ ਪ੍ਰਭੂ ਪਰਮਾਤਮਾ ਨੂੰ ਆਪ ਤੇ ਹਾਜ਼ਰ ਨਾਜ਼ਰ ਜਾਣਦਾ, ਫਿਰ ਕਿਸੇ ਵੀ ਕਿਸਮ ਦਾ ਮਾੜਾ ਕੰਮ ਨਹੀਂ ਕਰਦਾ। ਉਹ ਪ੍ਰਭੂ ਪਰਮਾਤਮਾ ਦੇ ਡਰ ਦਾ ਖੁੰਬ ਚੜ੍ਹਾ ਭਾਈ ਆਪਦੇ ਮਨ ਨੂੰ, ਫਿਰ ਗੁਰੂ ਦੇ ਗਿਆਨ ਦਾ, ਪ੍ਰਭੂ ਪਰਮਾਤਮਾ ਦੇ ਨਾਮ ਦਾ ਰੰਗ ਲੱਗ ਜੂ, ਚੜ੍ਹ ਜੂ ਰੰਗ, ਪੱਕਾ ਚੜ੍ਹ ਜੂ, ਫਿਰ ਲਹਿੰਦਾ ਨਹੀਂ। ਫਿਰ ਮਿਹਨਤ ਤੇ ਉਦਮ ਦੀ ਪਾਹ ਦਈਏ, ਮਿਹਨਤ ਵੀ ਕਰੀਏ। ਜਿਹੜੀ ਆਪਾਂ ਆਮ ਦੁਨਿਆਵੀ ਪਦਾਰਥਾਂ ਵਾਸਤੇ ਮਿਹਨਤ ਕਰਦਾ ਬੰਦਾ, ਕੈਨੇਡਾ ਅਮਰੀਕਾ ਵੀ ਘੁੰਮਦਾ ਜਾ ਕੇ, ਉੱਥੇ ਵੀ ਜਾ ਕੇ ਕੰਮ ਕਰਦਾ, ਧੁੱਪ ਛਾਂ ਨਹੀਂ ਦੇਖਦਾ, ਗਰਮੀ ਸਰਦੀ ਨਹੀਂ ਦੇਖਦਾ, ਕੰਮ ਕਰਦਾ, ਮਿਹਨਤ ਕਰਦਾ। ਇਸੇ ਤਰ੍ਹਾਂ ਹੀ ਭਾਈ ਤੂੰ ਵੀ ਪ੍ਰਭੂ ਪਰਮਾਤਮਾ ਦੇ ਨਾਮ ਦੀ ਮਿਹਨਤ ਕਰਨੀ ਆ। ਮਿਹਨਤ ਕਿਵੇਂ ਕਰਨੀ ਆ? ਵਹਿਮ ਭਰਮ ਕਰਮ ਛੱਡਣੇ ਨੇ, ਵਹਿਮ ਭਰਮ ਕਰਮ ਕਾਂਡ ਛੱਡਣੇ ਨੇ, ਵਿਸ਼ੇ ਵਿਕਾਰਾਂ ਤੋਂ ਬਚ ਕੇ ਰਹਿਣਾ ਗੁਰੂ ਦੇ ਗਿਆਨ ਮੁਤਾਬਕ। ਫਿਰ ਸਤਿਗੁਰੂ ਦੀ ਕਿਰਪਾ ਹੋ ਜਾਣੀ ਹੈ ਜੀ, ਫਿਰ ਇਸ ਮਿਹਨਤ ਦਾ ਫਲ ਮਿਲੇਗਾ। ਜਦੋਂ ਤੂੰ ਤੂੰ ਕਰਤਾ ਤੂੰ ਹੁਆ ਮੁਝ ਮੇ ਰਹਾ ਨਾ ਹੂੰ, ਗੁਰਬਾਣੀ 'ਚ ਪੰਕਤੀ ਆ ਭਗਤ ਪਿਆਰਿਆਂ ਦੀ ਬਾਣੀ ਵਿੱਚੋਂ। ਫਿਰ ਤੂੰ ਤੂੰ ਕਰਦਾ ਤੂੰ ਹੀ ਹੋ ਜਾਏਗਾ, ਫਿਰ ਪ੍ਰਭੂ ਪਰਮਾਤਮਾ ਦਾ ਨਾਮ ਜਪਣ ਵਾਲਾ ਉਹਦਾ ਰੰਗ, ਉਹਦਾ ਰੂਪ ਹੀ ਹੋ ਜਾਂਦਾ ਫਿਰ। ਹਰ ਜਨ ਐਸਾ ਚਾਹੀਏ, ਮੈਂ ਨਹੀਂ ਕਿਹਾ, ਗੁਰਬਾਣੀ ਕਹਿੰਦੀ ਹਰ ਜਨ ਐਸਾ ਚਾਹੀਏ ਜੈਸਾ ਹਰ ਹੀ ਹੋਏ। ਮਹਾਰਾਜ ਕਹਿੰਦੇ ਹਰੀ ਪ੍ਰਭੂ ਪਰਮਾਤਮਾ ਦਾ ਜਨ ਭਗਤ ਇਹੋ ਜਿਹਾ ਹੀ ਚਾਹੀਦਾ ਜਿਹੋ ਜਿਹਾ ਪ੍ਰਭੂ ਪਰਮਾਤਮਾ ਆਪ ਹੈ, ਉਹੋ ਜਿਹੇ ਹੀ ਬਣ ਜਾਂਦੇ ਨੇ। ਬੈਠੇ ਨੇ ਪੈਂਤੀ ਮਹਾਂਪੁਰਖਾਂ ਦੀ ਬਾਣੀ ਦਰਜ ਹੈ ਗੁਰਬਾਣੀ 'ਚ, ਉਹਦਾ ਰੂਪ ਹੀ ਹੋ ਗਏ ਨਾ। ਉਹਨਾਂ ਦੇ ਬਚਨਾਂ ਤੋਂ ਮਨੁੱਖ ਸੇਧ ਲੈ ਕੇ ਆਪਣੇ ਜੀਵਨ ਨੂੰ ਸਵਾਰ ਰਿਹਾ, ਗੁਰੂ ਦੇ ਭਗਤ ਪਿਆਰਿਆਂ ਦੇ ਬਚਨਾਂ ਤੋਂ, ਗੁਰੂ ਸਾਹਿਬ ਦੇ ਬਚਨਾਂ ਤੋਂ। ਜਾਣੀ ਜੈਸੀ ਸੰਗਤ ਵੈਸੀ ਰੰਗਤ। ਮਹਾਰਾਜ ਕਹਿੰਦੇ ਜਿਹੋ ਜਿਹੀ ਭਾਈ ਤੂੰ ਸੰਗਤ ਕਰੇਗਾ ਉਹੋ ਜਿਹੇ ਰੰਗ ਲੱਗ ਜੂ, ਪਰ ਮਨੋਂ ਸੰਗਤ ਕਰਨੀ ਆ, ਮਨੋਂ ਸੰਗਤ ਦੀ ਉਹੀ ਰੰਗਤ ਚੜ੍ਹਨੀ ਆ। ਜੇ ਆਪਾਂ ਬਾਹਰੀ ਧਾਰਨਾ ਲਈਏ ਆ ਤਾਂਸ ਵਾਲਿਆਂ 'ਚ ਬੈਠਣ ਲੱਗ ਜਾਂਦੇ ਜਿਹੜੇ ਪੱਤੇ ਲੱਗ ਜਾਂਦੇ ਠਾਹ ਠਾਹ ਠੋਕਣ, ਕਿਉਂਕਿ ਉਹ ਵੀ ਸਿੱਖ ਜਾਂਦੇ ਨੇ, ਬੈਠੇ ਦੇਖਦੇ ਰਹਿੰਦੇ ਨਾ। ਕਈ ਤਾਂ ਉਹ ਖੇਡਣ ਵਾਲਿਆਂ ਦਾ ਜ਼ੋਰ ਘੱਟ ਲੱਗਦਾ ਹੁੰਦਾ, ਕੋਲੇ ਬੈਠਣ ਵਾਲਿਆਂ ਦਾ ਬਾਹਲਾ ਲੱਗਦਾ ਹੁੰਦਾ। ਜਿਹੜੇ ਮੈਂ ਦੇਖਦਾ ਇੱਥੇ ਆਦੇ ਸੱਥ ਦੇ ਵਿੱਚ ਲੰਘਦੇ, ਹੋਰ ਥਾਵਾਂ 'ਤੇ ਵੀ ਬਹੁਤ ਆ, ਆਪਣੇ ਵੀ ਇੱਥੇ ਹੀ ਆ ਲੰਘਦੇ, ਦੇਖੀਦਾ ਜ਼ੋਰ ਲਾ ਲਾ ਕੇ ਸਿੱਟਣਗੇ, ਜਿਵੇਂ ਕਿ ਮਤਲਬ ਕਿਸੇ ਦੇ ਡਾਂਗ ਮਾਰਨੀ ਹੁੰਦੀ ਹੈ ਸਿਰ 'ਚ, ਐਂ ਪੱਤੇ ਸਿੱਟਣਗੇ, ਤੇ ਜਿਹੜੇ ਕੋਲੇ ਬੈਠੇ ਹੁੰਦੇ ਉਹਨਾਂ ਦਾ ਊਂ ਜ਼ੋਰ ਲੱਗੀ ਜਾਂਦਾ ਹੁੰਦਾ।